ਪਿੱਛੇ ਜਿਹੇ ਇੱਕ ਨੌਜਵਾਨ ਮੁੰਡਾ ਜਿਹੜਾ ਦੁਨੀਆ ਤੋਂ ਤੁਰ ਗਿਆ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ। ਜਦੋਂ ਉਹ ਨੌਜਵਾਨ ਕਿਤੇ ਗਲਤ ਬੋਲਦਾ ਸੀ, ਮਾਤਾ ਭਾਗੋ ਦੀ ਤਸਵੀਰ ਦੀ ਗੱਲ ਕੀਤੀ, ਉਹਦੀ ਮੈਂ ਰੱਜ ਕੇ ਵਿਰੋਧਤਾ ਕੀਤੀ। ਜਦੋਂ ਉਹ ਨੌਜਵਾਨ ਮੁੰਡੇ ਨੇ ਚੰਗਾ ਕੰਮ ਕੀਤਾ, ਉਹਦੀ ਮੈਂ ਸ਼ਲਾਘਾ ਵੀ ਕੀਤੀ। ਬਹੁਤ ਸਮੇਂ ਦਾ ਸੱਚ ਬੋਲ ਕੇ ਗਿਆ ਉਹ ਨੌਜਵਾਨ ਮੁੰਡਾ। ਸਤਿਕਾਰਯੋਗ ਖਾਲਸਾ ਜੀ, ਉਹਨੇ ਇੱਕ ਗਾਣਾ ਕੱਢਿਆ ਸੀ SYL ਨਹਿਰ ਤੇ, ਸੁਣਿਆ ਹੋਵੇਗਾ ਤੁਸੀਂ। ਉਹਦੇ ਵਿੱਚ ਉਹਨੇ ਇੱਕ ਲਾਈਨ ਬੋਲੀ, ਉਹਨੇ ਇਹ ਲਾਈਨ ਬੋਲੀ ਕਿ ਕਲਮ ਨਹੀਂ ਹੁਣ ਰੁਕਣੀ, ਨਿੱਤ ਨਵਾਂ ਗਾਣਾ ਆਊ, ਨੇ ਜੇ ਨਾ ਟਲੇ ਤੇ ਮੁੜ ਬਲਵਿੰਦਰ ਜਟਾਣਾ ਆਊ। ਉਹ ਕਿਹੜੀ ਹਊਆ, ਉਹ ਕੀ ਬਲਾ ਬਲਵਿੰਦਰ ਜਟਾਣਾ? ਇਹ ਖਾਸ ਕਰਕੇ ਮੈਂ ਨੌਜਵਾਨ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਵੀ ਉਹ ਕੈਸੀ ਬਲਾ ਸੀ, ਉਹ ਕੀ ਸੀ? ਪੜ੍ਹੇ ਲਿਖੇ ਬੁੱਧੀਜੀਵੀ ਗੁਰਮੁਖ ਪਿਆਰੇ ਬੈਠੇ ਹੋ। ਸਤਿਕਾਰਯੋਗ ਖਾਲਸਾ ਜੀ, ਇਹਦਾ ਜਨਮ ਹੋਇਆ ਜੁਲਾਈ 1963 ਵਿੱਚ। ਇਹਦਾ ਜਨਮ ਹੋਇਆ ਚਮਕੌਰ ਦੇ ਲਾਗੇ ਪਿੰਡ ਹੈ ਜਟਾਣਾ। ਦੋ ਜਟਾਣੇ ਨੇ, ਇੱਕ ਖਮਾਣੋਂ ਦੇ ਲਾਗੇ, ਇੱਕ ਚਮਕੌਰ ਸਾਹਿਬ ਦੇ ਲਾਗੇ। ਚਮਕੌਰ ਸਾਹਿਬ ਦੇ ਲਾਗੇ ਜਟਾਣੇ ਪਿੰਡ ਵਿੱਚ ਮਾਤਾ ਨਸੀਬ ਕੌਰ ਦੀ ਕੁੱਖ ਤੋਂ ਸਰਦਾਰ ਸੋਹਣ ਸਿੰਘ ਜੀ ਦੇ ਘਰ ਇਸ ਬੱਚੇ ਦਾ ਜਨਮ ਹੋਇਆ। ਇਹਦਾ ਨਾਮ ਰੱਖਿਆ ਗਿਆ ਬਲਵਿੰਦਰ ਸਿੰਘ। 10 ਕਲਾਸਾਂ ਇਹਨੇ ਪਿੰਡੋਂ ਪਾਸ ਕੀਤੀਆਂ, 12ਵੀਂ ਇਹਨੇ ਰੋਪੜੋਂ ਐਮਏ ਦੀ ਪੜ੍ਹਾਈ ਕੀਤੀ। ਇੱਕ ਦਿਨ ਕਾਲਜ ਦੇ ਵਿੱਚ ਆਪਣੇ ਪ੍ਰਿੰਸੀਪਲ ਨੂੰ ਕਹਿੰਦਾ, ਸਰ, ਮੇਰੀ ਬੇਨਤੀ ਹੈ ਕਿ ਸਰਬੱਤ ਦੇ ਭਲੇ ਵਾਸਤੇ, ਸਰਬੱਤ ਦੀ ਚੜ੍ਹਦੀ ਕਲਾ ਵਾਸਤੇ ਮੈਂ ਆਪਣੇ ਕਾਲਜ ਵਿੱਚ ਅਖੰਡ ਪਾਠ ਸਾਹਿਬ ਕਰਾਉਣਾ ਚਾਹੁੰਦਾ। ਪ੍ਰਿੰਸੀਪਲ ਨੇ ਰੋਕ ਦਿੱਤਾ। ਉਹਨੇ ਆਖਿਆ, ਨਹੀਂ, ਅਖੰਡ ਪਾਠ ਸਾਹਿਬ ਨਹੀਂ ਕਰਾਵਾਂਗਾ। ਕਿਉਂ ਜੀ? ਪ੍ਰਿੰਸੀਪਲ ਨੇ ਆਖਿਆ, ਅੱਜ ਤੂੰ ਅਖੰਡ ਪਾਠ ਸਾਹਿਬ ਕਹਿੰਦਾ ਹੈ, ਕੱਲ੍ਹ ਨੂੰ ਇੱਥੇ ਹਿੰਦੂਆਂ ਦੇ ਮੁੰਡੇ ਪੜ੍ਹਦੇ ਨੇ, ਉਹ ਕੱਲ੍ਹ ਨੂੰ ਭਾਗਵਤ ਗੀਤਾ ਚੁੱਕ ਕੇ ਲੈ ਆਉਣਗੇ। ਉਹਦੇ ਤੋਂ ਬਾਅਦ ਮੁਸਲਮਾਨਾਂ ਦੇ ਮੁੰਡੇ ਪੜ੍ਹਦੇ ਨੇ, ਉਹ ਕੁਰਾਨ ਸ਼ਰੀਫ ਲੈ ਆਉਣਗੇ। ਮੈਂ ਰਹਿ ਗਿਆ ਪਾਠ ਕਰਾਉਣ ਜੋਗਾ, ਮੈਂ ਤੁਹਾਨੂੰ ਪੜ੍ਹਾਵਾਂਗਾ ਨਹੀਂ, ਅਖੰਡ ਪਾਠ ਨਹੀਂ ਕੀਤਾ ਜਾਵੇਗਾ। ਪ੍ਰਿੰਸੀਪਲ ਦੇ ਮਨ੍ਹਾ ਕਰਨ ਦੇ ਬਾਵਜੂਦ ਇਹਨਾਂ ਨੌਜਵਾਨ ਮੁੰਡਿਆਂ ਨੇ ਕਾਲਜ ਵਿੱਚ ਅਖੰਡ ਪਾਠ ਸਾਹਿਬ ਕਰਾਇਆ, ਭੋਗ ਪਿਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਉਦੋਂ ਪ੍ਰੋਫੈਸਰ ਦਰਸ਼ਨ ਸਿੰਘ, ਇਹਨਾਂ ਨੂੰ ਬੁਲਾਇਆ ਗਿਆ। ਪ੍ਰੋਫੈਸਰ ਸਾਹਿਬ ਨੇ 40-45 ਮਿੰਟ ਉੱਥੇ ਸਪੀਚ ਦਿੱਤੀ। ਉਹਨੇ ਆਪਣੇ ਕੌਮੀ ਘਰ ਦੀ ਗੱਲ ਕੀਤੀ, ਵੱਜਦੀਆਂ ਡਾਂਗਾਂ ਦੀ ਗੱਲ ਕੀਤੀ, ਨਿੱਘਰ ਗਏ ਸਮਾਜ ਦੀ ਗੱਲ ਕੀਤੀ। ਪ੍ਰੋਫੈਸਰ ਦਰਸ਼ਨ ਸਿੰਘ ਦੀਆਂ ਕੀਤੀਆਂ ਹੋਈਆਂ ਗੱਲਾਂ, ਸਾਹਮਣੇ ਬੈਠਾ ਨੌਜਵਾਨ ਬਲਵਿੰਦਰ ਸਿੰਘ ਸਟੇਜ ਤੋਂ ਬੋਲਿਆ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਹਦਾ ਇੱਕ ਇੱਕ ਸ਼ਬਦ ਤੀਰ ਬਣ ਕੇ ਬਲਵਿੰਦਰ ਸਿੰਘ ਦੇ ਕਲੇਜੇ ਵਿੱਚ ਵੱਜਾ। ਅੱਜ ਵੀ ਜਥੇਦਾਰ ਸੱਚ ਬੋਲੇ ਸਹੀ, ਉਹਦੇ ਸ਼ਬਦ ਅੱਜ ਵੀ ਸਾਡੇ ਸੀਨੇ ਵਿੱਚ ਵੱਜਣਗੇ। ਬੋਲ ਕੇ ਬੋਲੇ ਸਹੀ। ਉਹ ਜਥੇਦਾਰ ਨੇ ਸੱਚ ਬੋਲਿਆ, ਬਲਵਿੰਦਰ ਸਿੰਘ ਦੇ ਕਲੇਜੇ ਵਿੱਚ ਤੀਰ ਵੱਜੇ। ਸਿਆਣੇ ਕਹਿੰਦੇ ਨੇ, दिल लगी तो अच्छी होती है, दिल को लगी अच्छी नहीं होती। ਇਹਦੇ ਦਿਲ ਨੂੰ ਲੱਗੀ।
ਇਹ ਜੀ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਸ਼ਾਮਾਂ ਨੂੰ, ਸਾਰਾ ਸਮਾਨ ਸਾਂਭਿਆ ਗਿਆ ਜਾਂ ਪੁਲਿਸ ਪਈ, ਬਲਵਿੰਦਰ ਸਿੰਘ ਨੂੰ ਚੁੱਕਿਆ ਗਿਆ। 8 ਦਿਨ ਚਮਕੌਰ ਸਾਹਿਬ ਥਾਣੇ ਵਿੱਚ ਰੱਖ ਕੇ ਇਹਦੇ ਤੇ ਤਸ਼ੱਦਦ ਕੀਤਾ ਗਿਆ, 8 ਦਿਨ। ਮੁੜ ਕੇ ਲਾਗੇ ਬੰਨੇ ਕਿਤੇ ਵਾਰਦਾਤ ਹੋਣੀ, ਚੁੱਕਿਆ ਵਿਚਾਰਾ ਬਲਵਿੰਦਰ ਸਿੰਘ ਜਟਾਣਾ ਜਾਣਾ, ਜਿੱਥੇ ਵੀ ਕਿਤੇ ਵਾਰਦਾਤ ਹੋਣੀ ਚੁੱਕ ਇਹਨੂੰ ਲੈਣਾ। ਸਮਾਂ ਆ ਗਿਆ ਵਿਸਾਖੀ ਵਾਲਾ ਦਿਨ, 1986 ਈਸਵੀ। ਵਿਸਾਖੀ ਵਾਲੇ ਦਿਨ ਬਲਵਿੰਦਰ ਸਿੰਘ ਜਟਾਣਾ ਬਾਹਰੋਂ ਘਰ ਆਇਆ। ਡੇਹਰੀ ਵਿੱਚ ਦਾਦੀ ਬੈਠੀ ਹੈ, ਦਾਦੀ ਦੇ ਪੈਰੀਂ ਹੱਥ ਲਾਇਆ ਪੋਤਰੇ ਨੇ। ਅੱਜ ਨਹੀਂ ਪੋਤਰੇ ਲਾਉਂਦੇ, ਦਾਦੀਆਂ ਦੇ ਪੈਰ ਵੱਢ ਭਾਵੇਂ ਦੇਣ, ਅੱਜ ਪੋਤਰੇ ਹੱਥ ਨਹੀਂ ਲਾਉਂਦੇ। ਇੱਕ ਮੈਂ ਬੇਨਤੀ ਕਰਦਾ ਭੈਣੋ, ਸਾਡੇ ਘਰ ਵਿੱਚ ਖੁਆਰੀ ਪਤਾ ਕਿਉਂ ਆਈ ਹੈ? ਸਾਡੀਆਂ ਬੇੜੀਆਂ 'ਚ ਵੱਟੇ ਪਤਾ ਕਿਉਂ ਪਏ ਨੇ? ਕਿਉਂਕਿ ਅਸੀਂ ਇਹਨਾਂ ਬਜ਼ੁਰਗਾਂ ਦਾ ਸਤਿਕਾਰ ਕਰਨਾ ਬਿਲਕੁਲ ਬੰਦ ਕਰ ਦਿੱਤਾ। ਅਸੀਂ ਮਾਂ ਪਿਓ ਦਾ ਸਤਿਕਾਰ ਨਹੀਂ ਕਰਦੇ। ਇਹ ਜਿਉਂਦਾ ਜਾਗਦਾ ਪਰਮੇਸ਼ਵਰ, ਇਹ ਜਿਉਂਦਾ ਜਾਗਦਾ ਰੱਬ ਸਾਡੇ ਘਰ ਵਿੱਚ, ਜਿੰਨਾ ਨਿਰਾਦਰ ਅਸੀਂ ਆਪਣੇ ਬਜ਼ੁਰਗਾਂ ਦਾ ਕੀਤਾ, ਓਨਾ ਸ਼ਾਇਦ ਕਿਸੇ ਕੌਮ ਨੇ ਆਪਣੇ ਬਜ਼ੁਰਗਾਂ ਦਾ ਕੀਤਾ ਜਿੰਨਾ ਅਸੀਂ ਕੀਤਾ। ਇਹਨੇ ਆਪਣੀ ਦਾਦੀ ਦੇ ਪੈਰੀਂ ਹੱਥ ਲਾਏ। ਦਾਦੀ ਨੇ ਅਸੀਸ ਦਿੱਤੀ, ਜੁਗ ਜੁਗ ਜੀਵੇ ਪੁੱਤ। ਉਹਨੇ ਆਖਿਆ, ਮਾਂ ਇਹ ਨਾ ਅਸੀਸ ਦੇ, ਇਹ ਅਸੀਸ ਦੇ ਵੀ ਮੈਂ ਜੀਵਾਂ ਥੋੜਾ ਪਰ ਜੀਵਾਂ ਅਣਖ ਦੇ ਨਾਲ। 100 ਸਾਲ ਦੀ ਜ਼ਿੰਦਗੀ ਕਾਹਦੀ ਹੈ ਜੇ ਬੇਅਣਖੀ ਨਾਲ ਮਰ ਜਾਣਾ ਤੇ। ਮਾਂ ਦੁਬਾਰਾ ਮੇਰੇ ਸਿਰ ਤੇ ਹੱਥ ਰੱਖ, ਮੈਨੂੰ ਅਸੀਸ ਦੇ ਵੀ ਬਲਵਿੰਦਰਾ ਤੂੰ 2 ਦਿਨ ਜੀ ਪਰ ਜੀ ਅਣਖ ਦੇ ਨਾਲ। ਦਾਦੀ ਨੇ ਪੋਤਰਾ ਘੁੱਟ ਕੇ ਕਲੇਜੇ ਨਾਲ ਲਾ ਲਿਆ, ਗਲਵੱਕੜੀ ਵਿੱਚੋਂ ਛੁੱਟਿਆ, ਸਾਹਮਣੇ ਕਮਰੇ ਵਿੱਚ ਗਿਆ, ਅੰਗੀਠੀ ਤੇ ਲੱਗੀਆਂ ਹੋਈਆਂ ਤਸਵੀਰਾਂ ਆਪਣੀਆਂ ਬਲਵਿੰਦਰ ਸਿੰਘ ਨੇ ਲਾਹੀਆਂ। ਇੱਕ ਲੱਕੜ ਦਾ ਟਰੰਕ ਖੋਲ੍ਹਿਆ, ਉਹਦੇ ਵਿੱਚੋਂ ਕੁਝ ਕਾਗਜ਼ਾਤ ਕੱਢੇ, ਸਾਹਮਣੇ ਵਿਹੜੇ ਵਿੱਚ ਰੱਖ ਕੇ ਬਲਵਿੰਦਰ ਸਿੰਘ ਨੇ ਤੀਲੀ ਖਿੱਚ ਕੇ ਉਹਨਾਂ ਕਾਗਜ਼ਾਂ ਨੂੰ ਅੱਗ ਲਗਾ ਦਿੱਤੀ। ਇਹਦਾ ਪਿਤਾ ਸਰਦਾਰ ਸੋਹਣ ਸਿੰਘ ਪ੍ਰਸ਼ਾਦਾ ਛਕ ਰਿਹਾ ਸੀ, ਉਹਨੇ ਬੁਰਕੀ ਵਿੱਚੇ ਛੱਡੀ, ਉੱਠਿਆ ਮੰਜੀ ਤੋਂ, ਆਇਆ ਬਲਵਿੰਦਰ ਸਿੰਘ ਦੇ ਕੋਲ। ਉਹਨੇ ਆਪਣੇ ਪੁੱਤ ਨੂੰ ਕਲਾਵੇ ਵਿੱਚ ਲੈ ਕੇ ਆਖਿਆ, ਪੁੱਤ ਆਹ ਕੀ ਕੀਤਾ ਈ? ਉਹਨੇ ਆਖਿਆ, ਬਾਪੂ ਅੱਜ ਤੋਂ ਬਾਅਦ ਤੁਹਾਡਾ ਤੇ ਮੇਰਾ ਕੋਈ ਨਾਤਾ ਨਹੀਂ, ਅੱਜ ਤੋਂ ਬਾਅਦ ਮੇਰਾ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਤਾ ਹੈ। ਬਾਪੂ ਅੱਜ ਮੈਂ ਘਰ ਆ ਗਿਆ ਦਿਨੇ, ਜੇ ਕਿਤੇ ਮੁੜ ਕੇ ਮੈਂ ਆਪਣੇ ਘਰ ਆਇਆ ਤੇ ਰਾਤ ਆਵਾਂਗਾ, ਦਿਨੇ ਨਹੀਂ ਆਵਾਂਗਾ। ਬਾਪੂ ਨੇ ਪੁੱਛਿਆ ਕਿਉਂ? ਉਹਨੇ ਆਖਿਆ, ਬਾਪੂ ਮੇਰਾ ਜੀ ਕਰਦਾ ਹੈ ਕਿ ਮੈਂ ਆਪਣੀ ਪੰਜਾਬ ਦੀ ਧਰਤੀ ਵਾਸਤੇ ਕੁਝ ਨਾ ਕੁਝ ਕਰਕੇ ਮਰਾਂ। ਇਹ ਗੱਲ ਜਦੋਂ ਬਲਵਿੰਦਰ ਸਿੰਘ ਜਟਾਣੇ ਨੇ ਕਹੀ ਨਾ, ਬਾਪੂ ਅੱਜ ਤੋਂ ਬਾਅਦ ਤੇਰਾ ਪੁੱਤ ਤੇਰੇ ਮੱਥੇ ਨਹੀਂ ਲੱਗੇਗਾ। ਬਲਵਿੰਦਰ ਸਿੰਘ ਜਟਾਣੇ ਦੇ ਪਿਤਾ ਨੇ ਆਪਣੇ ਪੁੱਤ ਨੂੰ ਗੁੱਟੋਂ ਪਕੜਿਆ, ਇੱਕ ਕਮਰੇ ਵਿੱਚ ਲੈ ਗਿਆ ਜਿੱਥੇ ਦਸਵੇਂ ਦਾਤਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੱਡੀ ਤਸਵੀਰ ਲੱਗੀ ਹੈ, ਚਾਰੇ ਸਾਹਿਬਜ਼ਾਦੇ ਲਾਗੇ ਨੇ। ਸਾਹਮਣੇ ਖਲੋ ਗਿਆ ਬਲਵਿੰਦਰ ਸਿੰਘ ਜਟਾਣੇ ਦਾ ਬਾਪੂ, ਆਪਣੇ ਪੁੱਤ ਦੇ ਮੋਢੇ ਤੇ ਹੱਥ ਰੱਖ ਕੇ ਬਲਵਿੰਦਰ ਸਿੰਘ ਜਟਾਣੇ ਦਾ ਪਿਤਾ ਕੁਝ ਲੱਗਾ ਕਹਿਣ। ਕੀ ਕਹਿੰਦਾ ਹੈ ਆਪਣੇ ਪੁੱਤ ਨੂੰ? ਆਓ ਬੜੇ ਪਿਆਰ ਨਾਲ ਸਰਵਣ ਕਰਨਾ, ਯਾਦ ਰੱਖਿਓ।
ਪੁੱਤ ਕੈਨੇਡਾ ਨੂੰ ਤੋਰਨਾ ਵੀ ਸੌਖਾ ਹੈ, ਪੁੱਤ ਅਮਰੀਕਾ ਨੂੰ ਤੋਰਨਾ ਵੀ ਸੌਖਾ ਹੈ, ਲੇਕਿਨ ਪੁੱਤਰ ਆਪਣੀ ਕੌਮ ਦੀ ਖਾਤਰ ਸ਼ਹੀਦ ਹੋ ਜਾਵੇ, ਸ਼ਹੀਦ ਕਰਵਾਉਣ ਵਾਸਤੇ ਤੋਰਨਾ ਬੜਾ ਔਖਾ ਹੈ। ਸਾਹਿਬੇ ਕਮਾਲ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਦੀ ਤਸਵੀਰ ਦੇ ਖਲੋ ਕੇ ਸਾਹਮਣੇ ਬਲਵਿੰਦਰ ਸਿੰਘ ਜਟਾਣੇ ਦੇ ਪਿਤਾ ਨੇ ਆਪਣੇ ਪੁੱਤ ਦੇ ਮੋਢਿਆਂ ਤੇ ਹੱਥ ਰੱਖ ਕੇ ਜੋ ਕੁਝ ਕਿਹਾ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ ਬੇਨਤੀ।
ਏ ਖੰਨਿਓਂ ਤਿੱਖਾ ਹੈ ਮਾਰਗ ਜਿਸ ਤੇ ਤੁਰਨਾ ਚਾਹਵੇਂ, ਏ ਖੰਨਿਓਂ ਤਿੱਖਾ ਹੈ ਮਾਰਗ ਜਿਸ ਤੇ ਤੁਰਨਾ ਚਾਹਵੇਂ, ਕਦੇ ਪਿੱਠ ਦਿਖਾਵੀਂ ਨਾ, ਗੋਲੀਆਂ ਵਿੱਚ ਛਾਤੀ ਦੇ ਖਾਵੇਂ। ਕਦੇ ਪਿੱਠ ਦਿਖਾਵੀਂ ਨਾ, ਗੋਲੀਆਂ ਵਿੱਚ ਛਾਤੀ ਦੇ ਖਾਵੇਂ।
ਏ ਕੌਮੀ ਕਰ ਬਦਲੇ, ਇਸ ਕੌਮੀ ਕਰ ਬਦਲੇ ਲਾਉਣੀਆਂ ਹੱਸ ਧਰਮ ਤੋਂ ਜਾਨਾਂ।
ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ। ਪੁੱਤ ਕਹਿਣਾ ਸੌਖਾ ਹੈ, ਔਖਾ ਹੁੰਦਾ ਪ੍ਰਣ ਨਿਭਾਉਣਾ। ਨਜ਼ਰਾਨਾ ਸਿਰ ਧਰ ਕੇ ਪੈਂਦਾ ਲਕਬ ਸ਼ਹੀਦੀ ਪਾਉਣਾ। ਨਜ਼ਰਾਨਾ ਸਿਰ ਧਰ ਕੇ ਪੈਂਦਾ ਲਕਬ ਸ਼ਹੀਦੀ ਪਾਉਣਾ।
ਓ ਸ਼ਮਾ ਪਈ ਬਲਦੀ ਵੇਖ ਕੇ ਮੁੜਦਾ ਨਾ ਪਰਵਾਨਾ।
ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ, ਜੇ ਤੂੰ ਚੱਲਿਆ ਘਰੋਂ ਜਵਾਨਾ। ਚੁੰਗੇ ਹੋਏ ਸੀਰ ਤਾਈਂ ਵੇਖੀਂ ਬੱਚਿਆਂ ਲਾਜ ਨਾ ਲਾਵੀਂ, ਬਣ ਗਈ ਦੀ ਪੁੱਤਰਾ ਓਏ, ਵੇਖੀਂ ਕਦੇ ਪਰਤ ਨਾ ਆਵੀਂ। ਬਣ ਗਈ ਦੀ ਪੁੱਤਰਾ ਓਏ, ਵੇਖੀਂ ਕਦੇ ਪਰਤ ਨਾ ਆਵੀਂ।
ਪਿੱਠ ਦਿਖਾ ਨਾ ਮੁੜ ਆਵੀਂ, ਹੋ, ਪਿੱਠ ਦਿਖਾ ਨਾ ਮੁੜ ਆਵੀਂ, ਨਹੀਂ ਤਾਂ ਕਹੂ ਗਦਾਰ ਜਹਾਨਾ।
ਮਰਦਾਂ ਦੀ ਮੌਤ ਮਰੀ, ਜੇ ਤੂੰ ਚੱਲਿਆ ਘਰੋਂ ਜਵਾਨਾ। ਮਰਦਾਂ ਦੀ ਮੌਤ ਮਰੀ, ਜੇ ਤੂੰ ਚੱਲਿਆ ਘਰੋਂ ਜਵਾਨਾ। ਜੋ ਅਣਖ ਲਈ ਮਰਦੇ ਹੁੰਦੇ ਵਿਰਲੇ ਜੱਗ ਤੇ ਸੂਰੇ, ਨਾ ਪੈਰ ਪਿੱਛੇ ਧਰਦੇ, ਹੁੰਦੇ ਮਰਦ ਬਚਨ ਦੇ ਪੂਰੇ, ਨਾ ਪੈਰ ਪਿੱਛੇ ਧਰਦੇ, ਹੁੰਦੇ ਮਰਦ ਬਚਨ ਦੇ ਪੂਰੇ।
ਗੱਲ ਘੁੰਮਣ ਦੀਆਂ ਲਿਖੀਆਂ ਵਾਰਾਂ ਗਾਊ ਕੁੱਲ ਜਮਾਨਾ।
ਮਰਦਾਂ ਦੀ ਮੌਤ ਮਰੀ, ਜੇ ਤੂੰ ਚੱਲਿਆ ਘਰੋਂ ਜਵਾਨਾ। ਮਰਦਾਂ ਦੀ ਮੌਤ ਮਰੀ, ਜੇ ਤੂੰ ਚੱਲਿਆ ਘਰੋਂ ਜਵਾਨਾ, ਜੇ ਤੂੰ ਚੱਲਿਆ ਘਰੋਂ ਜੇ ਤੂੰ ਚੱਲਿਆ ਘਰੋਂ ਜਵਾਨਾ।
ਜਵਾਨਾ, ਹੋ ਹੋ।
ਸਰਦਾਰ ਸੋਹਣ ਸਿੰਘ ਨੇ ਆਪਣੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਅਸੀਸ ਦੇ ਕੇ ਘਰੋਂ ਤੋਰਿਆ। ਮਾਤਾ ਨਸੀਬ ਕੌਰ ਨੇ ਆਪਣੇ ਪੁੱਤ ਦਾ ਮੱਥਾ ਚੁੰਮਿਆ। ਇਹ ਦੋ ਭਰਾ ਸਨ, ਇਹਦੇ ਤੋਂ ਛੋਟਾ ਸੀ ਸਰਦਾਰ ਪਵਨ ਸਿੰਘ। ਲੇਕਿਨ ਬਲਵਿੰਦਰ ਸਿੰਘ ਜਟਾਣੇ ਦੀ ਭੈਣ, ਮਾਫ਼ ਕਰਨਾ, ਬਲਵਿੰਦਰ ਸਿੰਘ ਜਟਾਣੇ ਦੀ ਭੂਆ, ਉਹਦੇ ਘਰ ਔਲਾਦ ਕੋਈ ਨਹੀਂ ਸੀ, ਪਵਨ ਸਿੰਘ ਨੂੰ ਉਹ ਆਪਣੇ ਕੋਲ ਲੈ ਗਈ। ਕੱਲਾ ਕੱਲਾ ਪੁੱਤ ਸੀ ਸਰਦਾਰ ਸੋਹਣ ਸਿੰਘ ਦਾ, ਉਹਨੇ ਆਪਣੇ ਘਰੋਂ ਕੌਮੀ ਘਰ ਵਾਸਤੇ ਤੋਰਿਆ।
ਹੁਣ ਸਰਦਾਰ ਬਲਵਿੰਦਰ ਸਿੰਘ ਨੇ ਮੰਜ਼ਿਲ ਮੁਕਾਈ ਤੇ ਆ ਗਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸਰੋਵਰ ਵਿੱਚੋਂ ਆਣ ਕੇ ਇਸ਼ਨਾਨ ਕੀਤਾ। ਮੰਨਤਾਂ ਆਪਾਂ ਵੀ ਮੰਨਦੇ ਜਦੋਂ ਸੱਚਖੰਡ ਹਰਿਮੰਦਰ ਸਾਹਿਬ ਜਾਂਦੇ ਹਾਂ। ਬਾਬਾ ਗੱਡੀ ਦੀ ਦਾਤ ਦੇ ਦੇ, ਬਾਬਾ ਕੋਠੀ ਦੀ ਦਾਤ ਦੇ ਦੇ, ਸਤਿਗੁਰੂ ਵਿਦੇਸ਼ ਦਾ ਵੀਜ਼ਾ ਦੇ ਦੇ। ਇਹਨੇ ਜਦੋਂ ਸਰੋਵਰ ਦੇ ਵਿੱਚੋਂ ਕੀਤਾ ਇਸ਼ਨਾਨ ਤੇ ਸੱਚਖੰਡ ਹਰਿਮੰਦਰ ਸਾਹਿਬ ਗਿਆ ਨਾ, ਨਮਸਕਾਰ ਕੀਤੀ, ਇਹਨੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ, ਤੇਰੇ ਚਰਨਾਂ ਵਿੱਚ ਮੈਂ ਦੋ ਬੇਨਤੀਆਂ ਕਰਨ ਵਾਸਤੇ ਆਇਆ। ਮੇਰੀ ਪਹਿਲੀ ਬੇਨਤੀ ਇਹ ਹੈ ਕਿ ਮਹਾਰਾਜ, ਜੇ ਮੈਂ ਆਪਣਾ ਘਰ ਛੱਡ ਕੇ ਆਇਆ ਤੇ ਮੈਂ ਇਸ ਧਰਤੀ ਦੀ ਖਾਤਰ ਕੁਝ ਨਾ ਕੁਝ ਕਰ ਸਕਾਂ। ਮੇਰੀ ਦੂਜੀ ਬੇਨਤੀ ਇਹ ਹੈ, ਜਿਸ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮੇਰੀ ਮੌਤ ਆਵੇ, ਉਦਣ ਆਈ ਹੋਈ ਗੋਲੀ ਮੇਰੀ ਪਿੱਠ ਵਿੱਚ ਨਾ ਵੱਜੇ, ਉਦਣ ਆਈ ਹੋਈ ਗੋਲੀ ਮੇਰੀ ਹਿੱਕ ਵਿੱਚ ਵੱਜੇ। ਮੈਨੂੰ ਹੋਰ ਕੁਝ ਨਹੀਂ ਚਾਹੀਦਾ।